ਹੁਣ ਮੈਂ ਬਹੁਤ ਸੁਣ ਰਿਹਾ, ਕਹਿੰਦਾ ਵਾ ਖਬਰਾਂ 'ਚ, ਅਖਬਾਰਾਂ 'ਚ, ਤੇ ਤੁਸੀਂ ਵੀ ਸੁਣਿਆ ਹੋਊਗਾ ਵੀ ਹੁਣ ਇਹ ਮੰਨਿਆ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਵੀ ਅਸੀਂ ਤਾਂ ਸਾਲਾਂ ਪਹਿਲੇ ਤੋਂ ਕਹਿੰਦੇ ਸੀਗੇ, ਹੁਣ ਲੱਗਦਾ ਵੀ ਬੁਰਾ ਹੈ, ਮਿੰਟ 'ਚ ਕਹਿ ਦਿੰਦੇ ਨੇ ਨਾ। ਹੁਣ ਦੀ ਗੱਲ ਮੈਂ ਕਰਦਾ ਵੀ ਅੱਜ ਸ਼੍ਰੋਮਣੀ ਕਮੇਟੀ ਵੀ, Akali dal ਵਾਲੇ ਵੀ ਇਹ ਕਹਿ ਦਿੰਦੇ ਆ ਜੀ ਫਲਾਨੇ ਬਾਬੇ ਦਾ ਭਾਜਪਾ ਨਾਲ ਸੰਬੰਧ ਹੈ, ਕਹਿ ਦਿੰਦੇ ਨਾ। ਢਿਮਕਾ ਜਥੇਦਾਰ ਸਮਝ ਲਓ ਤੁਸੀਂ, ਬਸ ਮੈਂ ਇੱਦਾਂ ਹੀ ਗੱਲ ਕਰਨੀ, ਢਿਮਕਾ ਜਥੇਦਾਰ ਭਾਜਪਾ ਨਾਲ ਰਲ ਗਿਆ ਜੀ, ਕਹਿ ਦਿੰਦੇ ਆ ਨਾ। ਤੇ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਅਕਾਲੀ ਸਿਆਸਤ ਇੱਕ ਦਿਨ ਭਾਜਪਾ ਦੀ ਗੋਦ ਵਿੱਚ ਮਰੂ, ਨਾ ਖਹਿੜਾ ਛੱਡਿਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦਾ ਮਲੂਕੇ ਦਾ ਦੀਵਾਨ ਸੁਣ ਲਿਓ ਮੇਰਾ, ਪੰਦਰਾਂ ਸਾਲ ਪਹਿਲਾਂ ਦਾ ਕੋਈ ਸੁਣ ਲੇ, ਮਲੂਕੇ ਦਾ ਦੀਵਾਨ ਸੀ ਨਾ, ਦੀਵਾਨ ਹੀ ਮਲੂਕੇ ਦਾ, ਵੀ ਐਸੀ ਜੱਫੀ ਤੁਹਾਨੂੰ ਪਾਉਣਗੇ, ਜੱਫੀ ਪਾਉਣ ਦਾ ਵੀ ਫਰਕ ਹੁੰਦਾ ਹੈ, ਬਸ ਜੱਫੀ ਜੱਫੀ ਜੀ ਘੁੱਟ ਦੇਣਾ, ਘੁੱਟ ਦੇਣਾ, ਛੱਡ ਦਿਓ। ਕਹਿੰਦੇ ਕਹਿੰਦੇ ਨਾ ਅੱਜ ਫਿਰ ਜੇ ਅੱਜ ਤੁਹਾਨੂੰ ਲੱਗਦਾ ਹੈ ਵੀ ਭਾਜਪਾ ਮਾੜੀ ਹੈ, ਅੱਜ ਚਲੋ ਠੀਕ, ਅੱਜ ਤੁਹਾਨੂੰ ਲੱਗਦਾ ਵੀ ਉਹ ਜਥੇਦਾਰ ਰਲ ਗਿਆ ਜੀ, ਫਲਾਨਾ ਬਾਬਾ ਰਲ ਗਿਆ ਜੀ, ਉਹਨੂੰ ਰਲ ਗਿਆ, ਤੇ ਤੁਸੀਂ ਭਾਈ ਪੰਦਰਾਂ ਵੀਹ ਸਾਲ ਪੰਦਰਾਂ ਵੀਹ ਸਾਲ ਸ਼ਰਤਾਂ ਤੋਂ ਬਿਨਾਂ ਹੀ ਸਮਰਥਨ ਦੇਈ ਰੱਖਿਆ। ਬੋਲੋ ਸਤਨਾਮ। ਬਿਨਾਂ ਸ਼ਰਤ ਸਮਰਥਨ, ਕਿਤੇ ਘੱਟ ਗਿਣਤੀ ਕੌਮਾਂ ਕਿਤੇ ਐਂ ਦਿੰਦੀਆਂ ਹੁੰਦੀਆਂ ਸਮਰਥਨ, ਬਿਨਾਂ ਸ਼ਰਤ ਹੀ ਸਮਰਥਨ। ਉਦੋਂ ਅਸੀਂ ਬਥੇਰਾ ਰੌਲਾ ਪਾਉਂਦੇ ਹੁੰਦੇ ਸੀਗੇ। ਜੇ ਹੁਣ ਤੁਸੀਂ ਕਹਿੰਦੇ ਹੋ ਵੀ ਸੱਚਮੁੱਚ ਹੁਣ ਅਸੀਂ ਆਜ਼ਾਦ ਹੋ ਗਏ ਭਾਜਪਾ ਤੋਂ, ਸੁਣ ਲਿਓ ਸਾਡੀ ਰਾਏ ਨੂੰ, ਮੰਨ ਲਿਓ, ਚੰਗੇ ਰਹੋਗੇ, ਤਾਂ ਫਿਰ ਇਹਦਾ ਸਬੂਤ ਦਿਓ ਵੀ ਅਸੀਂ ਮਾਨਸਿਕ ਤੌਰ ਤੇ ਆਜ਼ਾਦ ਹੋ ਗਏ। ਸਬੂਤ ਇਹਦਾ ਇਹੀ ਹੋਊ ਵੀ ਭਾਜਪਾ ਦੇ ਦਬਾਅ ਵਿੱਚ ਕੈਲੰਡਰ ਰੱਦ ਕੀਤਾ ਸੀ, ਨਾਨਕਸ਼ਾਹੀ ਕੈਲੰਡਰ ਦੋ ਮੈਂਬਰੀ ਕਮੇਟੀ ਨੇ ਰੱਦ ਕੀਤਾ ਸੀ ਨਾ, ਧੁੰਮਾ ਤੇ ਮੱਕੜ ਦੀ ਕਮੇਟੀ ਨੇ ਕੀਤਾ ਸੀ ਨਾ। ਕਿਵੇਂ ਕਰਾਇਆ, ਕਿਹਨੇ ਕਰਾਇਆ? ਭਾਜਪਾ ਨੇ, ਆਰਐਸਐਸ ਨੇ ਦਬਾਅ ਪਾ ਕੇ ਕਰਾਇਆ ਸੀ ਨਾ ਕਿ ਨਾਨਕਸ਼ਾਹੀ ਕੈਲੰਡਰ ਬਹਾਲ ਕਰ ਦਿਓ। ਮੰਨ ਲਿਆ ਜਾਊਗਾ ਵੀ ਤੁਸੀਂ ਮਨ ਕਰਕੇ ਆਜ਼ਾਦ ਹੋ ਗਏ ਮਨੂਵਾਦ ਤੋਂ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਤਾਂ ਕਰ ਸਕਦੇ ਨਾ ਕੰਮ ਆਪਾਂ ਹੀ, ਕਰੋ। ਹਾਂਜੀ ਕਰੋ ਜਥੇਦਾਰੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ Akali dal ਕਰੋ, ਇਸ ਨੂੰ ਕੌਣ ਹਟਾਉਂਦਾ ਹੈ? ਕੈਲੰਡਰ ਬਹਾਲ ਕਰੋ। ਨਾਲੇ ਦੱਸੋ ਸਾਰੀ ਹਕੀਕਤ, ਕਿਹਨੇ ਦਬਾਅ ਪਾ ਕੇ ਕਰਾਇਆ ਸੀ ਰੱਦ ਕੈਲੰਡਰ, ਕਿਹਨੇ ਕਰਾਇਆ ਸੀ? ਸਾਡੀ ਕੌਮ ਦਾ ਕੈਲੰਡਰ, ਕੌਮੀ ਕੈਲੰਡਰ ਅੱਠ ਸਾਲ ਲਾਗੂ ਰਿਹਾ ਸੀ ਨਾ, ਤਿੰਨ ਤੋਂ ਲੈ ਕੇ ਦਸ ਤੱਕ। ਕਰੋ ਬਹਾਲ, ਕਰੋ ਬਹਾਲ, ਅਸੀਂ ਵੀ ਸਾਥ ਹਾਂ, ਕਰੋ। ਫਿਰ ਇੱਕ ਮਰਿਆਦਾ ਲਾਗੂ ਕਰੋ ਸਾਰੇ, ਇਹ ਕਿਤੇ ਜੇ ਪਰੋਈ ਜਾਵੇ ਪੂਰੀ ਕੌਮ। ਮੈਂ ਕਹਿੰਦਾ ਕੱਲਾ ਭਾਰਤ ਕੀ, ਪੂਰੀ ਦੁਨੀਆ ਦੇ ਗੁਰਦੁਆਰਿਆਂ 'ਚ ਇੱਕੋ ਹੀ ਮਰਿਆਦਾ ਹੋਵੇ, ਇੱਕੋ ਹੀ ਮਰਿਆਦਾ, ਕਿਤੇ ਵੰਡਾਂ ਬਾਟਾਂ ਨਾ ਵੰਡਿਆ ਜਾਵੇ, ਕਿਤੇ ਪੰਗਤਾਂ ਨਾ ਵੰਡੀਆਂ ਜਾਣ। ਬੋਲੋ ਗਲਤ ਕਰ ਦਿੰਦੇ ਅਸੀਂ? ਕਰੋ ਇੱਕ ਸਾਰਤਾ ਇਹ ਕਰੋ ਵੀ ਜਿਹੜੇ ਆ ਆ ਪੰਥ ਪ੍ਰਤ ਰਹਿੰਦੇ ਮੈਂ ਨਹੀਂ ਮੰਨਦੇ, ਉਹ ਬਿਲਕੁਲ ਨਹੀਂ ਪ੍ਰਮਾਣਿਤ ਕਰਨਾ ਉਹਨੂੰ, ਬਿਲਕੁਲ ਨਹੀਂ ਸੰਗਤਾਂ ਨੇ ਇਹੋ ਜਿਹੇ ਡੇਰਿਆਂ ਤੇ ਜਾਣਾ, ਬਿਲਕੁਲ ਨਹੀਂ ਕਿਤੇ ਜਾਣਾ ਇਹੋ ਜਿਹੀ ਥਾਂ ਤੇ, ਕਰੋ ਐਲਾਨ ਉੱਥੋਂ।
ਕਰੋ ਦੇਖੋ ਤੁਸੀਂ ਫਿਰ ਲਓ ਕੋਈ ਕ੍ਰਾਂਤੀਕਾਰੀ ਫੈਸਲੇ ਲਓ ਵੀ ਕੀ ਮਤਲਬ ਉਹਦਾ ਜਿਹੜਾ ਆਪਦੀ ਅੱਡੀ ਚਲਾਈ ਫਿਰਦਾ ਮਰਜ਼ਾਦਾ। ਪੰਜ ਪਿਆਰਿਆਂ ਦੇ ਵਿੱਚ ਗੁਰੂ ਵਰਤਦਾ ਨਾ, ਬੋਲੋ, ਜੋ ਖੰਡੇ ਦੀ ਪੌਲ ਛਕਾਉਂਦੇ ਆ, ਤੇ ਕੀ ਗੁਰੂ ਹੀ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਮਰਜ਼ਾਦਾਵਾਂ ਦੱਸਦਾ ਹੈ? ਬੋਲੋ। ਸਾਡੀ ਘਾਟ ਭਾਵ ਕਿ ਪੰਜ ਪਿਆਰਿਆਂ ਨੂੰ ਮਿਲੀ ਅਥਾਰਟੀ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ। ਉਹ ਪੰਜ ਪਿਆਰੇ ਪੰਥ ਦੇ ਪਿਆਰੇ ਨੇ, ਉਹ ਪੰਜ ਪਿਆਰੇ ਉਹ ਬਾਬੇ ਨੇ ਫੂਕ ਮਾਰੀ ਹੈ ਜਿਹੜੀ, ਉਹ ਰਹਿਤ ਦੱਸਦੇ ਵੀ ਬਾਬਾ ਜੀ ਕਹਿੰਦੇ ਨੇ ਬਾਬੇ ਵਾਲੀ ਰਹਿਤ। ਪੰਜ ਪਿਆਰਿਆਂ 'ਚ ਗੁਰੂ ਵਰਤਦਾ ਹੈ, ਉਹ ਗੁਰੂ ਦੀਆਂ ਦਿੱਤੀਆਂ ਅਥਾਰਟੀਆਂ ਦੀ ਗਲਤ ਵਰਤੋਂ ਨਾ ਕਰੋ, ਗਲਤ ਵਰਤੋਂ ਇੱਥੇ ਇੱਥੇ ਕ੍ਰਾਂਤੀ ਆਉਣੀ ਹੈ, ਫੋਕੀਆਂ ਗੱਲਾਂ ਨਾਲ ਨਹੀਂ ਆਉਣੀ। ਇੱਕ ਉਸ 'ਚ ਪਰੋ ਕੌਮ ਨੂੰ ਅਸੀਂ ਬਿਲਕੁਲ ਸਿੱਦਤ ਨਾਲ ਕਹਿੰਦੇ ਹਾਂ ਕਿ ਬਹੁਤ ਮਜ਼ਬੂਤ ਪਾਰਟੀ ਚਾਹੀਦੀ ਹੈ ਸਿੱਖਾਂ ਦੀ, ਬਹੁਤ ਮਜ਼ਬੂਤ ਪਾਰਟੀ ਚਾਹੀਦੀ ਹੈ ਸਿੱਖਾਂ ਦੀ, ਜੋ ਅਗਵਾਈ ਹੋਵੇ, ਮਜ਼ਬੂਤ ਪਾਰਟੀ ਹੋਵੇ, ਕਿਤੇ ਸਿੱਖ ਨਾਲ ਧੱਕਾ ਹੁੰਦਾ ਉਸ ਵੇਲੇ ਹਾਜ਼ਰ ਹੋਵੇ, ਸਾਡੀ ਰਾਜਸੀ ਤਾਕਤ ਹੋਵੇ, ਸਾਰੇ ਸਿੱਖ ਇੱਕ ਥਾਂ ਦੇ ਉੱਤੇ ਇਕੱਠੇ ਹੋ ਕੇ ਵੋਟ ਪਾਉਂਦੇ ਹੋਣ। ਰਾਜਸੀ ਤਾਕਤ ਅੱਜ ਸਮੇਂ ਬਹੁਤ ਲੋੜ ਹੈ। ਜੇ ਕਮਜ਼ੋਰ ਪਈ ਹੈ ਤਾਂ ਹੀ ਤਾਂ ਥਾਂ ਥਾਂ ਤੇ ਕਿਤੇ ਸਵਾਂਗ ਰਚ ਲਿਆ ਕਿਸੇ ਨੇ ਦੇਖੀ ਹੈ ਹੁਣ ਸਵਾਂ ਕਿਤੇ ਕਿਰਪਾਨ ਤੇ ਪਾਬੰਦੀ ਆ, ਪਿੱਛੇ ਜਾਇਆ ਸੀ ਨਾ ਕਿਰਪਾਨ, ਸਿੱਖ ਦੀ ਕਿਰਪਾਨ ਤੇ ਜਿਹੜੇ ਮੁਲਾਜ਼ਮ ਹੈ ਕਹਿੰਦੇ ਏਅਰਪੋਰਟ ਤੇ ਕਹਿੰਦੇ ਉਹ ਕਿਰਪਾਨ ਨਹੀਂ ਪਾ ਸਕਦੇ, ਜਿਹੜੀ ਪਹਿਲਾਂ ਸੀ ਇੰਚ ਦੀ। ਯਾਤਰੀਆਂ ਤਾਂ ਹਾਲੇ ਲਾਈ ਨਹੀਂ, ਕੱਲ੍ਹ ਨੂੰ ਯਾਤਰੀਆਂ ਤੇ ਵੀ ਲਾਉਣਗੇ। ਦੇਖੋ ਯਾਤਰੀ ਤਾਂ ਪਾ ਸਕਦੇ ਹਨ, ਨਹੀਂ ਲਾਈ ਪਾਬੰਦੀ, ਯਾਤਰੀ ਪਾ ਸਕਦੇ ਆ ਪਰ ਮੁਲਾਜ਼ਮ ਨਹੀਂ ਪਾ ਸਕਦਾ ਕਹਿੰਦੇ। ਲੈ ਦੱਸੋ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ? ਕਿਉਂਕਿ ਸਿੱਖ ਕਮਜ਼ੋਰ ਹੋ ਗਏ, ਪ੍ਰਸ਼ਾਸਨਿਕ ਅਹੁਦਿਆਂ ਦੇ ਵਿੱਚ ਹੀ ਕਮਜ਼ੋਰ ਹੋ ਗਏ, ਪੜ੍ਹਾਈ ਲਿਖਾਈ ਦੀ ਘਾਟ ਹੋ ਗਈ ਸਾਡੇ ਵਿੱਚ। ਆਈ ਪੀ ਐਸ ਕਰੋ, I S ਕਰੋ, ਇੰਜੀਨੀਅਰ ਬਣੋ, ਡਾਕਟਰ ਬਣੋ, ਡਿਗਰੀਆਂ ਕਰੋ, ਪੜ੍ਹਨ ਤੇ ਜ਼ੋਰ ਲਾਓ। ਪ੍ਰਸ਼ਾਸਨਿਕ ਅਹੁਦਿਆਂ ਦੇ ਵਿੱਚ ਵੀ ਸਾਡਾ ਸਾਡੀ ਘਾਟ ਬਣ ਗਈ ਤੇ ਰਾਜਨੀਤਿਕ ਅਹੁਦਿਆਂ ਦੇ ਵਿੱਚ ਵੀ। ਇਸ ਕਰਕੇ ਬੜਾ ਜਣਾ ਖਣਾ ਹੁੰਦਾ, ਜਣਾ ਖਣਾ ਸਾਨੂੰ ਮਖੌਲ ਕਰਦਾ ਪਿਕਚਰਾਂ 'ਚ, ਕੋਈ ਕਿਤੇ ਹੋਰ ਕਿਤੇ, ਕੋਈ ਕਿੱਦਾਂ ਮੂਵੀਆਂ 'ਚ। ਇਹ ਕਾਰਨ ਕੀ ਹੈ? ਆਪਾਂ ਸਾਰੇ, ਮੈਂ ਤੁਹਾਡੇ ਵਿੱਚ ਹੀ ਹੈ, ਆਪਾਂ ਖਿਲਰੇ ਹੋਏ ਹਾਂ। ਏਕਤਾ ਸੂਤਰ ਕੀ ਹੈ? ਏਕਤਾ ਸੂਤਰ ਉੱਥੋਂ ਚੱਲਣਾ ਹੈ। ਜਿਹਨਾਂ ਗੁਰਦੁਆਰੇ ਇੱਕ ਕਰੀਏ, ਬਾਟਾਂ ਇੱਕ ਕਰੀਏ, ਪੰਗਤਾਂ ਇੱਕ ਕਰੀਏ, ਇੱਕੋ ਸਾਰਾ ਕੁਝ ਇਹ ਹੋਵੇ। ਤੇ ਫਿਰ ਬੜੇ ਸਮੇਂ ਤੋਂ ਲੈ ਕੇ ਕਿਹੜੇ ਬਚਨ ਮੰਨੇ ਤੁਸੀਂ? ਜਾਂ ਪਿੱਛੋਂ ਤੋਂ ਇਹਨਾਂ ਦੀ ਲਾਏ ਲਾ ਲਈਏ ਵੀ ਦੋ ਹਜ਼ਾਰ ਦੇ ਵਿੱਚ ਵਦਾਂਤੀ ਨੇ ਅਕਾਲ ਸਾਹਿਬ ਸਭ ਤੋਂ ਸ਼੍ਰੋਮਣੀ ਕਮੇਟੀ ਨੂੰ ਹੁਕਮਨਾਮਾ ਦਿੱਤਾ ਸੀ, ਤਾਂ ਅੱਜ ਤੱਕ ਨਹੀਂ ਮੰਨਿਆ ਕਿ ਵੀ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ, ਕਾਰਜ ਖੇਤਰ ਸਾਰਾ ਕੁਝ ਨਿਸ਼ਚਿਤ ਕਰੋ। ਕੀ ਤੁਹਾਨੂੰ ਪਤਾ ਹੈ ਵੀ ਜਥੇਦਾਰਾਂ ਦਾ ਕੋਈ ਅਸੂਲ ਹੀ ਨਹੀਂ ਵੀ ਜਥੇਦਾਰ ਨੂੰ ਉਹਨੂੰ ਨਿਯੁਕਤ ਕਰਨ ਦੇ ਕੀ ਅਸੂਲ ਨੇ, ਸੇਵਾ ਮੁਕਤੀ ਦੇ ਕੀ ਅਸੂਲ ਹੈ, ਉਹਦਾ ਕਾਰਜ ਖੇਤਰ ਕੀ ਹੈ, ਉਹਦੇ ਕਰਤੱਵ ਕੀ ਹੈ, ਫਰਜ਼ ਕੀ ਹੈ, ਡਿਊਟੀ ਜੀ ਕੀ ਹੈ, ਸਾਰਾ ਕੁਝ ਕਹੀ ਨਹੀਂ, ਕੁਛ ਕੁਛ ਹੀ ਨਹੀਂਗਾ।
ਹਾਂਜੀ, ਇਹ ਇਹ ਛੇਤੀ ਤੋਂ ਛੇਤੀ ਬਣਾਏ ਜਾਣ, ਇਹ ਤਾਂ ਅਸੀਂ ਕਰ ਸਕਦੇ ਹਾਂ ਨਾ ਕੰਮ। ਇਹ ਕੰਮ ਬਣਾਓ, ਇਹ ਕੰਮ ਕਰੋ, ਪ੍ਰਣ ਕਰੋ, ਫਿਰ ਮੁੜ ਕੇ ਵੀ ਜੇ ਸਿੱਖਾਂ ਦੇ ਲੀਡਰ ਬਣਨਾ ਕਿਸੇ ਕੱਚੇ ਪਹਿਲੇ ਗੁਰੂ ਦੇ ਡੇਰੇ ਨਹੀਂ ਜਾਣਗੇ। ਚੜ੍ਹਦੇ ਹੋ ਹੈਲੀਕਾਪਟਰ ਤੇ ਪਿਆ ਜਾ ਉਤਰਦੇ ਹੋ, ਫਿਰ ਕਹਿ ਕੇ ਰਾਜ ਕਰੇਗਾ, ਲੈ ਕਰੇਗਾ, ਰਾਜ ਕਰੇਗਾ ਖਾਲਸਾ। ਚੜ੍ਹਦੇ ਹੋ ਕਦੇ ਨੂਰ ਮਹਿਲੀਏ ਦੇ ਜਾ ਉਤਰੇ, ਕਦੇ ਚਲੋ ਸੌਦੇ ਵਾਲਾ ਤਾਂ ਹੁਣ ਜੇਲ੍ਹ ਦੇ ਵਿੱਚ ਹੈ। ਪਹਿਲਾਂ ਸੌਦੇ ਦੀ ਯਾਰੀ ਨੇ ਕੀ ਖੱਟਿਆ, ਕੀ ਦਿੱਤਾ ਸੌਦੇ ਵਾਲੇ ਦੀ ਯਾਰੀ ਨੇ? ਸੌਦੇ ਵਾਲੇ ਦੀ ਯਾਰੀ ਨੇ ਸਾਰੇ ਪੰਗੇ ਪਾਏ ਨਾ ਜੇ ਕਾਤਲ ਬਲਾਤਕਾਰੀ ਨਾਲ ਯਾਰੀ ਪਾਈ ਤਾਂ। ਇਨ ਫਿਊਚਰ ਪ੍ਰਣ ਕਰੋ, ਕੋਈ ਮਤਲਬ ਨਹੀਂ। ਇੱਧਰੋਂ ਕਪੂਰਥਲੇ ਕੰਨੀ ਲੜਦਾ ਹੁੰਦਾ ਸੀ ਅਕਾਲੀ, ਸਵਾਦ ਆ ਜਾਂਦਾ ਸੀਗਾ। ਮੇਰਾ ਖਿਆਲ ਆਤਮਾ ਰਾਮ ਸਿੰਘ ਦਾ ਨਾਂ ਤੁਹਾਨੂੰ ਪਤਾ ਬਈ? ਹਾਂ, ਉਹ ਮਤਲਬ ਚੋਣਾਂ 'ਚ ਕਹਿ ਦਿੰਦਾ ਸੀ ਸਾਰਿਆਂ ਨੂੰ ਵੀ ਭਾਈ ਤੁਸੀਂ ਜੇ ਮਤਲਬ ਹਿੰਦੂ ਹੈ ਤਾਂ ਪੱਕੇ ਰਹੋ ਧਰਮ 'ਚ, ਮੈਂ ਜਿੱਤਿਆ ਕੋਈ ਕਿਤੇ ਧੱਕਾ ਨਹੀਂ ਹੋਊ, ਮੰਦਰ ਮਸਜਿਦ ਸਾਰਾ ਇੱਕ ਹੋਊ, ਕੋਈ ਕਿੱਦਾਂ ਤੁਸੀਂ ਪੂਜਾ ਕਰਨੀ ਕਰੋ, ਪਰ ਤੁਸੀਂ ਮੈਥੋਂ ਇਹ ਨਾ ਰੱਖਿਓ ਵੀ ਮੈਂ ਮੂਰਤੀ ਨੂੰ, ਮੇਰਾ ਗੁਰੂ ਨਹੀਂ ਇਜਾਜ਼ਤ ਦਿੰਦਾ, ਮੈਂ ਮੂਰਤੀ ਮੱਥਾ ਟੇਕਾਂ, ਕਿਸੇ ਨੂੰ ਪੂਜਾਂ ਜਾਂ ਹੋਰ ਕਿਸੇ ਨੂੰ ਪੂਜਾਂ। ਭਾਈ ਜੇ ਮੈਂ ਸਾਰਿਆਂ ਨੂੰ ਪ੍ਰੇਮ ਕਰਦਾ, ਸਾਰਿਆਂ ਨੂੰ ਹੱਕ ਸੱਚ ਨਿਆਂ ਮਿਲੂਗਾ, ਪਰ ਨਾ ਮੈਂ ਤਵੱਜਾ ਤੁਹਾਡੇ ਤੇ ਕੁਝ ਥੋਪਾਂ, ਨਾ ਤੁਸੀਂ ਮੇਰੇ ਤੇ ਕੁਝ ਥੋਪਿਓ। ਧਰਮ ਦੇ ਨਾਂ ਤੇ ਵੋਟ ਤੁਹਾਡੀ ਚਿੱਤ ਕਰਦਾ ਪਾ ਦਿਓ ਭਾਈ, ਨਹੀਂ ਪਾਉਂਦਾ ਨਾ। ਵੋਟਾਂ ਵੇਲੇ ਕਹਿ ਦਿੰਦਾ ਸੀ ਨਾ ਜਿੱਤ ਜਾਂਦਾ ਸੀ। ਬੋਲੋ ਸਤਨਾਮ। ਹਾਂਜੀ, ਲੀਡਰ ਨਾਲੇ ਜਿੱਤ ਜਾਂਦਾ ਸੀ। ਹਾਂਜੀ, ਇਸ ਕਰਕੇ ਕਰਨਾ ਪੈਣਾ। ਇਹ ਮੈਂ ਦੱਸ ਦਿੱਤਾ, ਨੋਟ ਕਰ ਲਿਓ ਇਸ ਗੱਲ ਨੂੰ। ਜਿਹੜੀ ਆਲੋਚਨਾ ਹੁੰਦੀ ਹੈ, ਪ੍ਰਚਾਰਕਾਂ ਦੀ ਆਲੋਚਨਾ ਕੋਈ ਐ ਨਹੀਂ ਕੰਮ ਦੀ ਹੁੰਦੀ ਹੈ, ਇਹ ਨਹੀਂ ਹਾਂ ਕੋਈ ਈਰਖਾ ਬੈਰ ਵਿਰੋਧ ਵਿੱਚ ਆਲੋਚਨਾ ਕਰਦਾ ਉਹ ਮਾੜਾ ਹੁੰਦਾ ਹੈ। ਆਪਣਿਆਂ ਦੀ ਗੱਲ ਨੂੰ ਸੁਣ ਲਿਆ ਕਰੋ। ਪੰਦਰਾਂ ਵੀਹ ਵੀਹ ਸਾਲ ਦੇ ਅੱਜ ਜਿਹੜੇ ਤੁਹਾਡੇ ਗੱਲਾਂ ਸਾਥੀ ਕਹਿੰਦੇ ਦੂਜਾ ਜਥਾ ਬਣਿਆ ਇੱਕ ਸੁਧਾਰ ਚੋਂ, ਮੈਂ ਤਾਂ ਮੰਨਦਾ ਨਹੀਂ ਵੀ ਸੁਧਾਰ ਜਥਾ ਕਰ, ਵਿੱਚ ਹੀ ਮਲਾਈ ਖਾਂਦੇ ਰਹੇ ਵੀ, ਨਾਲ ਹੀ ਮਲਾਈ ਖਾਂਦੇ ਆ, ਉਹਨੂੰ ਕਹਿੰਦੇ ਸੁਧਾਰ ਜਥਾ ਸਾਡਾ। ਹਾਂਜੀ, ਆ ਸੁਧਾਰ ਜਥੇ ਵਾਲੇ ਤੇ ਜਿਹੜੇ ਅੱਜ ਇਹ ਗੱਲਾਂ ਆਪਦੇ ਮੂੰਹੋਂ ਚੱਲੇ, ਇਹਨਾਂ ਦਾ ਇਹਨਾਂ ਦਾ ਇੱਕ ਮਤਲਬ ਕਹਿ ਲਓ ਵੀ ਕੁਛ ਟੁੱਟ ਕੇ ਨਾਲੋਂ ਕਹਿੰਦੇ ਆ। ਇਹ ਗੱਲਾਂ ਤਾਂ ਮੈਂ ਵੀਹ ਸਾਲ ਪਹਿਲਾਂ ਕਹਿੰਦਾ ਰਿਹਾ, ਰਿਕਾਰਡਾਂ ਚੱਕ ਲਓ ਮੇਰੀ, ਕੱਲੀ ਕੱਲੀ ਗੱਲ ਮੈਂ ਸਟੇਜਾਂ ਤੇ ਕਹਿੰਦਾ ਰਿਹਾ ਵੀ ਇੱਥੋਂ ਮਾਰ ਪਊ, ਇੱਥੋਂ ਮਾਰ ਪਊ, ਇੱਥੋਂ ਮਾਰ ਪਊ, ਬਾਜੋ ਬਚ ਜੋ, ਅਸੀਂ ਕੋਈ ਰਾਜਨੀਤੀ ਨਹੀਂ ਕਰਨੀ। ਹਾਂਜੀ, ਅਸੀਂ ਸੁਚੇਤ ਕਰਦੇ ਸੀਗੇ। ਕੀ ਪੰਥਪ੍ਰੀਤ ਰਾਜਨੀਤਿਕਾਂ ਬੋਲੋ? ਮੈਂ ਕੋਈ ਰਾਜਨੀਤਿਕ ਨਹੀਂ। ਹਾਂ, ਸੋ ਸਿੱਖ ਹੋਵੇ ਰਾਜਨੀਤਿਕ, ਉਹ ਉਹ ਇੱਕ ਵਿਚਰਦਾ ਵੱਖਰਾ ਵਿਸ਼ਾ ਹੈ, ਦੋਨੇ ਗੁਣ ਹੋਣ ਮੈਂ ਕਹਾਂ, ਪਰ ਮੈਂ ਆਪਣਾ ਸਾਰਾ ਦੱਸਿਆ, ਮੇਰੀ ਰੁਚੀ ਇਦਾਂ ਦੀ ਹੈ। ਇਸ ਕਰਕੇ ਇਹਨਾਂ ਗੱਲਾਂ ਨੂੰ ਸੁਣੋ, ਸਮਝੋ, ਗੱਲ ਦ੍ਰਿੜ ਕਰੋ। ਸੋ ਇਹ ਗੱਲਾਂ ਸਾਰੀਆਂ ਹੋ ਜਾਣ ਤਾਂ ਕੁਝ ਬਣਨਾ, ਤਾਂ ਕੁਝ ਤੇ ਬਿਲਕੁਲ ਮਜ਼ਬੂਤ ਹੋਵੇ। ਤੇ ਮੈਂ ਤਾਂ ਕਹਿੰਦਾ ਪਾਰਟੀ ਵੀ ਇਹੋ ਜਿਹੀ ਬਣੇ ਪੰਜਾਬ ਦੇ ਹੱਕਾਂ ਦੀ ਜਿਹੜਾ ਪਹਿਰੇਦਾਰ ਹੋਵੇ, ਪੰਜਾਬ ਦੇ ਹੱਕਾਂ ਦੀ ਵੀ, ਸਿੱਖਾਂ ਦੇ ਹੱਕਾਂ ਦੀ ਵੀ। ਤੇ ਬਾਕੀ ਤਾਂ ਅਸੀਂ ਕਹਿਣੀ ਹੈ ਜ਼ਬਰ ਜ਼ੁਲਮ ਧੱਕਾ ਕਿਤੇ। ਗੁਰੂ ਬਾਬਾ ਨੇ ਤਾਂ ਪਹਿਲਾਂ ਰਾਜ ਹੀ ਇਹ ਜਿਹਾ ਦੱਸਿਆ। ਮੈਂ ਇੱਕ ਗੱਲ ਕਰਾਵਾਂ, ਕਹਿੰਦੇ ਨਾਨਕ ਰਾਜ ਚਲਾਇਆ। ਬੋਲੋ ਬੋਲੋ, ਨਾਨਕ ਰਾਜ ਚਲਾਇਆ। ਕਿਵੇਂ ਚਲਾਇਆ? ਸੱਚ ਕੋਟ ਸਤਾਣੀ ਨੀਵ ਦਾ। ਕਹਿੰਦੇ ਗੁਰੂ ਬਾਬਾ ਜੀ ਨੇ ਬੜੀ ਮਜ਼ਬੂਤ ਨੀਂਹ ਰੱਖ ਕੇ ਸੱਚ ਦਾ ਕਿਲ੍ਹਾ ਉਸਾਰ ਕੇ ਸੱਚ ਦਾ ਰਾਜ ਚਲਾਇਆ।
ਸੱਚ ਸੱਚ ਦਾ ਸਾਰਾ ਸਮਝ ਗਏ ਵੀ ਸੱਚ ਯੂਨੀਵਰਸਲ ਹੁੰਦਾ ਹੈ, ਸੱਚ ਵਿਸ਼ਵ ਵਿਆਪੀ ਹੁੰਦਾ ਹੈ। ਸੱਚ ਨੂੰ ਜਾਤਾਂ ਗੋਤਾਂ ਵਰਨਾਂ ਮਜ਼ਹਬਾਂ 'ਚ ਵੰਡਿਆ ਨਹੀਂ ਜਾ ਸਕਦਾ ਸੱਚ, ਕਿਉਂਕਿ ਸੱਚ ਤੇ ਤਾਂ ਰਾਜ ਨਹੀਂ ਕਿਸੇ ਨੂੰ। ਇਸ ਕਰਕੇ ਮੇਰੇ ਗੁਰੂ ਬਾਬੇ ਨੇ ਤਾਂ ਪਰਮੇਸ਼ਰ ਨੂੰ ਵੀ ਸੱਚ ਕਹਿਤਾ। ਕਹਿੰਦੇ ਚੱਲ ਤੁਸੀਂ ਰੌਲਾ ਨਾ ਪਾਇਓ ਵੀ ਰਾਮ ਕਹਿਤਾ, ਅੱਲਾ ਕਹਿਤਾ, ਵਾਹਿਗੁਰੂ, ਮੈਂ ਤਾਂ ਸੱਚ ਕਹਿ ਦਿੰਦਾ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਹ ਸੱਚ ਕਹਿੰਦੇ, ਸੱਚੀ ਸੱਚੀ ਕਹਿੰਦੇ ਮਜ਼ਬੂਤ ਨੀਂਹ ਰੱਖ ਕੇ, ਅੱਛਾ ਦੂਰ ਹੈ, ਮਜ਼ਬੂਤ ਨੀਂਹ ਰੱਖ ਕੇ ਨਾ ਸੱਚ ਦੀ ਮਜ਼ਬੂਤ ਨੀਂਹ ਯਾਦ ਰੱਖਿਓ, ਤੇ ਸੱਚ ਦਾ ਕਿਲਾ ਤੇ ਸੱਚ ਦਾ ਰਾਜ ਚਲਾਇਆ ਹੈ। ਗੁਰੂ ਨਾਨਕ ਦੇ ਸੱਚੇ ਰਾਜ ਦੇ ਵਿੱਚ ਜਿਹੜਾ ਗੁਰਸਿੱਖ ਗੁਰੂ ਨਾਲ ਜੁੜ ਕੇ ਕਰਦਾ ਨਾ, ਇਸ ਰਾਜ ਵਿੱਚ ਕਦੇ ਵੀ ਕਿਸੇ ਨਾਲ ਜ਼ਬਰ ਜ਼ੁਲਮ ਧੱਕਾ ਨਹੀਂ ਹੁੰਦਾ। ਇਹ ਸੱਚ ਦਾ ਰਾਜ ਕਹਿੰਦਾ ਸਭ ਨੂੰ ਹੱਕ ਸੱਚ ਨਿਆਂ ਮਿਲੇ, ਸਭ ਦੀਆਂ ਜ਼ਰੂਰੀ ਲੋੜਾਂ ਪੂਰੀਆਂ ਹੋਣ, ਸਭ ਨੂੰ ਰੋਟੀ ਕੱਪੜਾ ਮਕਾਨ ਵਿੱਦਿਆ ਦਵਾਈ ਰੁਜ਼ਗਾਰ ਸਾਰਿਆਂ ਨੂੰ ਮਿਲੇ, ਸਾਰੀ ਮਨੁੱਖਤਾ ਇੱਕ ਹੈ। ਕੋਈ ਕਿਸੇ ਤਰ੍ਹਾਂ ਦਾ ਪਾਠ ਪੂਜਾ ਕਰਦਾ, ਜੋ ਕਰਦਾ, ਮਨੁੱਖ ਆਪਣੇ ਵਿਚਾਰਾਂ ਪ੍ਰਤੀ ਆਜ਼ਾਦ ਹੈ। ਮਹਾਰਾਜਾ ਰਣਜੀਤ ਸਿੰਘ ਦਾ ਪੜ੍ਹ ਕੇ ਦੇਖ ਲਓ, ਧਰਮ ਦੇ ਨਾਂ ਤੇ ਧੱਕਾ ਹੋਇਆ ਕਿਸੇ ਨਾਲ? ਦੱਸ ਦਿਓ ਮੈਨੂੰ। ਮਸੀਤਾਂ ਵੀ ਬਣਾਈਆਂ, ਮੰਦਰ ਵੀ ਬਣਾਏ, ਮੰਦਰਾਂ ਨੂੰ ਸੋਨਾ ਤੱਕ ਵੀ ਲਾਤਾ ਮਹਾਰਾਜਾ ਰਣਜੀਤ ਸਿੰਘ ਨੇ, ਹੈ ਕਿਤੇ? ਹਾਂਜੀ। ਸੋ ਸੋ ਸਿੱਖਾਂ ਦੇ ਰਾਜ ਵਿੱਚ ਸਾਰੇ ਖੁਸ਼ਹਾਲ ਹੁੰਦੇ ਆ। ਸਿੱਖਾਂ ਦੇ ਰਾਜ ਤੋਂ ਕਿਸੇ ਨੂੰ ਘਬਰਾਉਣ ਡਰਨ ਦੀ ਤਾਂ ਲੋੜ ਹੀ ਨਹੀਂ ਨਾ। ਪਿੱਛੋਂ ਤੋਂ ਲੈ ਕੇ ਜਿੰਨੇ ਰਾਜ ਹੋਏ ਤੇ ਬਾਬਾ ਬੰਦਾ ਸਿੰਘ ਬਹਾਦਰ ਦੇਖ ਲਓ, ਹੋਇਆ ਕਿ ਨਾ ਧੱਕਾ? ਗਰੀਬਾਂ ਨੂੰ ਕਿਵੇਂ ਅਹੁਦੇ ਦਿੱਤੇ, ਕਿਵੇਂ ਕਾਸ਼ਤਕਾਰਾਂ ਨੂੰ ਜ਼ਮੀਨਾਂ ਦਿੱਤੀਆਂ, ਸਾਰਾ ਕੁਝ ਪੜ੍ਹ ਕੇ ਦੇਖ ਲਓ। ਇਸ ਕਰਕੇ ਮੈਂ ਕਹਿੰਦਾ ਪੰਜਾਬ ਦਾ ਬਿਲਕੁਲ ਇੱਦਾਂ ਮਜ਼ਬੂਤ ਹੋਵੇ, ਪੰਜਾਬ ਦੀ ਆਪਣੀ ਪਾਰਟੀ ਹੋਵੇ ਖੇਤਰੀ, ਜਿਹੜੀ ਪੰਜਾਬ ਦੇ ਹੱਕਾਂ ਲਈ, ਸਿੱਖਾਂ ਦੇ ਹੱਕਾਂ ਲਈ, ਸਰਬੱਤ ਦੇ ਹੱਕਾਂ ਲਈ ਵੀ ਕੰਮ ਕਰੇ। ਤੇ ਕੋ ਤੇ ਜਿਹਦਾ ਮੈਂ ਸਪਸ਼ਟ ਹੀ ਕਹਿ ਦਿਆਂ ਵੀ ਐਂ ਜੇ ਲੱਗੇ ਵੀ ਪਾਰਟੀ ਪੰਜਾਬ ਦੀ ਹੋਵੇ, ਮੈਂ ਤਾਂ ਕਹੂੰ ਦਿੱਲੀ ਨਾਲ ਕੋਈ ਸੰਬੰਧ ਹੀ ਨਾ ਹੋਵੇ, ਜਿਹਦਾ ਕੋਈ ਮੁਖੀ ਹੈੱਡ ਹੁੱਡ ਕੋਈ ਤਾਹਾਂ ਨਾ ਉੱਥੇ ਨਾ ਬੈਠਾ ਹੋਵੇ। ਬੋਲੋ ਸਤਨਾਮ। ਮੈਂ ਤਾਂ ਐਂ ਵੀ ਕਹਿਣਾ ਵੀ ਤਾਹਾਂ ਤੋਂ ਦਿੱਲੀ ਤੋਂ ਹਦਾਇਤਾਂ ਲੈਣੀਆਂ ਪੈਣ, ਦਿੱਲੀ ਬੁਲਾਉਣ ਉਰੇ ਆ ਜਾਓ, ਉਰੇ ਆ ਜਾਓ ਚੜ੍ਹ ਕੇ, ਹਾਂਜੀ ਉੱਥੇ ਨੂੰ ਉਡਾਰੀਆਂ ਮਾਰੀ ਜਾਂਦੇ ਨੇ, ਉੱਥੇ ਜਾਓ। ਮੈਂ ਤਾਂ ਇਹ ਵੀ ਕਹਿਣਾ, ਪਰ ਇਹ ਹੋਊ ਕਿਸੇ ਗੱਲ ਨਾਲ, ਐਂ ਨਹੀਂ ਹੁੰਦਾ। ਆਹ ਸਾਰਾਂ ਤੋਂ ਲੈ ਕੇ ਕਿਵੇਂ ਪਰੋਣਾ ਹੈ, ਕਿਵੇਂ ਕਰਨਾ ਹੈ, ਕਿਵੇਂ ਸਭ ਨੂੰ ਮਾਨਤਾ ਦੇਣੀ ਹੈ, ਡੇਰਾਵਾਦ ਤੋਂ ਬਚਣਾ ਹੈ। ਡੇਰੇਦਾਰਾਂ ਦੇ ਪੱਲੇ ਕੱਖ ਨਹੀਂ, ਮੈਂ ਲੀਡਰਾਂ ਨੂੰ ਦੱਸ ਦੇਵਾਂ। ਹਾਂਜੀ, ਉਹਨਾਂ ਕੋਲ ਪਲੇਟਫਾਰਮ ਇਕੱਠੇ ਹੋ ਜਾਂਦੇ ਨੇ, ਸਾਰੇ ਘਰਾਂ 'ਚ ਬੈਠੇ ਲੋਕ ਜਾਗਰਤ ਹੋ ਚੁੱਕੇ ਹੈ। ਕੱਖ ਨਹੀਂ ਡੇਰੇ ਡੇਰੇਦਾਰਾਂ ਤੇ ਛੱਡ ਦਿਓ ਟੇਕ ਰੱਖਣੀ, ਕੱਚੇ ਪਿੱਲਿਆਂ ਤੇ ਵੀ ਸਾਡੇ 'ਚ ਜਿਹੜਾ ਡੇਰਾਵਾਦ ਪੈਦਾ ਹੋਇਆ, ਵੱਖਰੀਆਂ ਵੱਖਰੀਆਂ ਮਰਜ਼ਾਦਾਵਾਂ ਚਲਾਈਆਂ, ਬੜਾ ਕੁਝ ਚਲਾਇਆ। ਬਚ ਜੋ ਇਹਨਾਂ ਤੋਂ ਬਚਿਆ ਜਾਂਦਾ ਤੇ ਤਾਂ ਕਿ ਫਿਰ ਅੱਗੇ ਫਿਰ ਅੱਗੇ ਕੋਈ ਗੱਲ ਬਣੇ, ਅੱਗੇ ਦੀ ਗੱਲ ਤੁਰੇ। ਸੋ ਇਹੀ ਅਸੀਂ ਇੱਛਾ ਰੱਖਦੇ ਹਾਂ। ਬਾਕੀ ਚਲੋ ਕੱਲ੍ਹ ਨੂੰ ਵੀ ਜਥੇਦਾਰਾਂ ਦਾ ਫੈਸਲਾ ਆਉਣਾ ਹੈ। ਮੈਂ ਤਾਂ ਕਹੂੰਗਾ ਵੀ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਅੰਗ ਸੰਗ ਜਾਣ ਕੇ ਕੋਈ ਮਤਲਬ ਵਧੀਆ ਸਰਬ ਪ੍ਰਮਾਣਿਤ ਫੈਸਲਾ, ਚੰਗਾ ਫੈਸਲਾ ਕੱਲ੍ਹ ਨੂੰ ਆਵੇ। ਆਪਾਂ ਇਹੀ ਆਸ ਰੱਖਦੇ ਹਾਂ ਨਾ, ਬਹਾਲ ਹੋਵੇ Akal takth ਸਾਹਿਬ ਦੀ ਸੰਸਥਾ ਵੀ ਸਾਡੀ ਬਹਾਲ ਹੋਵੇ, ਆਗੂ ਵੀ ਬਹਾਲ ਹੋਣ, ਚੰਗਾ ਸਾਰਾ ਕੁਛ ਬਣੇ, ਅਸੀਂ ਇੱਛਾ ਰੱਖਦੇ ਹਾਂ। ਅੰਗ ਸੰਗ ਵਰਤਨ ਦਿਓ, ਅੰਗ ਸੰਗ ਮਹਿਸੂਸ ਕਰਨ ਆਪਣੇ, ਕੋਈ ਦਬਾਅ ਨਾ ਮੰਨਣ ਕਿਸੇ ਦਾ, ਕਿਸੇ ਦਾ ਕੋਈ ਦਬਾਅ ਨਾ ਮੰਨਣ, ਐਨ ਜਮਾਂ ਸ਼ੁੱਧ ਜ਼ਮੀਰ ਨਾਲ, ਮੈਂ ਪੂਰਾ ਮਾਨਸਿਕ ਆਜ਼ਾਦੀ। ਸਿੱਖ ਗੁਲਾਮ ਤਾਂ ਹੁੰਦੇ ਹੀ ਨਹੀਂ ਨਾ, ਇੱਥੋਂ ਨਹੀਂ ਗੁਲਾਮ ਹੁੰਦਾ ਸਿੱਖ, ਇੱਥੋਂ। ਹਾਂ, ਜ਼ਬਰਦਸਤੀ ਉਹ ਵੀ ਫੜ ਕੇ ਵੀ ਕੈਚ ਵੀ ਪਾ ਸਕਦਾ, ਜ਼ਬਰਦਸਤੀ ਕੁਛ ਹੈ, ਪਰ ਸਿੱਖ ਇੱਥੋਂ ਨਹੀਂ ਹੁੰਦਾ ਕਹਿੰਦੇ। ਆਹ ਨਹੀਂ ਸਿੱਖ ਦਾ ਕੈਦ ਹੁੰਦਾ ਆਹ, ਸਮਝ ਗਏ ਨਾ? ਆਹ ਸੁਰਤ ਸੋਚ ਮੰਡਲ ਨੂੰ ਸਿੱਖ ਦੇ ਨੂੰ ਕੋਈ ਕੈਦ ਕਰਨ ਵਾਲਾ ਜੰਮਿਆ ਨਹੀਂ। ਇੱਥੋਂ ਯਾਦ ਰਹਿੰਦਾ, ਇੱਥੋਂ ਇੱਥੋਂ ਇਹ ਬਣਾਈਏ ਜੀਵਨ।